ਮਿੱਤਰੋ, ਮੈਂ ਆ sada kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਆਪਣੀ ਪੰਜਾਬ ਸਰਕਾਰ ਨੇ ਨਾ Pusa ਚੁਤਾਲੀ ਬੈਨ ਕਰ ਦਿੱਤਾ। ਚਲੋ ਵਧੀਆ ਗੱਲ ਆ, ਪਰ ਕੱਲਾ Pusa ਚੁਤਾਲੀ ਹੀ ਕਿਉਂ ਕੀਤਾ? ਇਹਦੇ ਨਾਲ ਕਿਹੜੀ ਦੁਸ਼ਮਣੀ ਆਪਣੀ? ਕਿਉਂਕਿ Pusa ਚੁਤਾਲੀ ਤਾਂ ਲੱਗਦੀ ਬਹੁਤ ਥੋੜੇ ਇਲਾਕੇ ਦੇ ਵਿੱਚ ਸੀ, ਚੰਗੇ ਪਾਣੀ ਦੇ ਵਿੱਚ, ਜਿੱਥੇ ਪੂਰਾ ਇੱਕ ਨੰਬਰ ਪਾਣੀ ਸੀਗਾ। ਜ਼ਿਆਦੇ ਵੈਰਾਈਟੀਆਂ ਪ੍ਰਾਈਵੇਟ ਲੱਗਦੀਆਂ, ਹਾਈਬ੍ਰਿਡ ਲੱਗਦੀਆਂ, ਜਾਂ ਫਿਰ ਇਸ ਵਾਰ ਸਭ ਤੋਂ ਵੱਧ ਲੱਗੂਗਾ ਪੰਜਾਬ ਦੇ ਵਿੱਚ ਮੁੱਛਲ ਚੌਦਾਂ ਸੌ ਇੱਕ, ਜੋ ਕਿ Pusa ਚੁਤਾਲੀ ਤੋਂ ਵੀ ਵੱਧ ਟਾਈਮ ਲੈ ਕੇ ਜਾਂਦਾ। ਆਪਣੇ ਥੋੜੇ ਜਿਹੇ ਮਾੜੇ ਪਾਣੀ ਦੇ ਵਿੱਚ, ਦਰਮਿਆਨੇ ਪਾਣੀ ਦੇ ਵਿੱਚ ਪੀਲੀ ਪੂਸਾ ਵੀ ਲੱਗ ਜਾਂਦਾ, ਪਰੰਤੂ ਨਾ ਨਾ ਕਦੇ ਇਹ ਦੱਬ ਕੇ ਲਾਓ। ਇਹ ਪਾਣੀ ਨਹੀਂ ਆਪਣਾ ਖਰਾਬ ਕਰਦੇ, ਇਹ ਪਾਣੀ ਦੀ ਬਰਬਾਦੀ ਨਹੀਂ ਕਰਦੇ। ਤੁਸੀਂ ਮੱਕੀ ਲਾਉਣੀ ਹੈ ਕਿੰਨੀ ਮਰਜ਼ੀ ਲਾਓ, ਬਾਅਦ ਦੇ ਵਿੱਚ ਉੱਥੇ ਝੋਨਾ ਵੀ ਲਾਓ, ਛੇ ਮਹੀਨੇ ਆਪਣੇ ਖੇਤਾਂ ਦੇ ਵਿੱਚ ਪਾਣੀ ਖੜਾ ਰਹਿੰਦਾ। ਕਹਿੰਦੇ ਨਹੀਂ ਨਹੀਂ, ਮੱਕੀ ਤੇ ਝੋਨਾ ਨਹੀਂ ਪਾਣੀ ਆਪਣਾ ਖਰਾਬ ਕਰਦੇ, ਇਹ ਨਹੀਂ ਆਪਣਾ ਪਾਣੀ ਬਰਬਾਦ ਕਰਦੇ। ਬਸ ਤੁਸੀਂ ਇਕੱਲਾ Pusa ਚੁਤਾਲੀ ਨਹੀਂ ਲਾਉਣਾ। ਇਹ ਤਾਂ ਕੁਝ ਵੀ ਨਹੀਂ, ਅਸੀਂ ਤਾਂ ਪੰਜਾਬ ਦੇ ਕਿਸਾਨਾਂ ਦੇ ਹੱਕ ਦੇ ਵਿੱਚ ਇੰਨਾ ਕੁ ਜ਼ਿਆਦਾ ਖੜਦੇ ਆ ਨਾ ਕਿ ਪੰਜਾਬ ਦੇ ਵਿੱਚ ਇੱਕ ਕੰਪਨੀ ਦਾ ਹਾਈਬ੍ਰਿਡ ਸੀਡ ਚੌਂਤੀ ਸੌ, ਪੈਂਤੀ ਸੌ, ਅਠੱਤੀ ਸੌ ਰੁਪਏ ਤੱਕ ਵਿਕ ਰਿਹਾ। ਇੱਕ ਥੈਲੀ ਤਿੰਨ ਕਿਲੋ ਦੀ ਅਠੱਤੀ ਸੌ ਰੁਪਏ, ਜਾਣੀ ਕਿ ਚਾਰ ਹਜ਼ਾਰ ਰੁਪਏ। ਇੱਕ ਕਿੱਲੇ ਦੇ ਵਿੱਚ ਚਾਰ ਕਿਲੋ ਬੀਜ ਪੈਂਦਾ, ਜਾਣੀ ਕਿ ਪੰਜ ਹਜ਼ਾਰ ਰੁਪਏ ਇਕੱਲਾ ਬੀਜ ਬੀਜ ਵਿਕੀ ਜਾਂਦਾ, ਉਹ ਵੀ ਬਲੈਕ ਦੇ ਵਿੱਚ, ਉਹ ਵੀ ਇੰਨਾ ਸਰਕਾਰਾਂ ਦੇ ਨੱਕ ਹੇਠਾਂ। ਇਹਨਾਂ ਨੂੰ ਸ਼ਰੇਆਮ ਪਤਾ, ਪਰ ਅਸੀਂ ਉਹ ਬੰਦ ਨਹੀਂ ਕਰਨਾ, ਅਸੀਂ ਕਿਸਾਨਾਂ ਦੀ ਲੁੱਟ ਨਹੀਂ ਬੰਦ ਕਰਨੀ, ਪਰ ਅਸੀਂ ਕੀ ਕਰਨਾ, ਕੱਲਾ Pusa ਚੁਤਾਲੀ ਬੰਦ ਕਰਨਾ। ਇਹ ਤਾਂ ਕੁਛ ਵੀ ਨਹੀਂ। ਦੂਜੇ ਪਾਸੇ ਸ਼ੈਲਰ ਮਾਲਕ ਕਹਿ ਰਹੇ ਆ ਅਸੀਂ ਪੀ ਆਰ ਇੱਕ ਸੌ ਛੱਬੀ ਲੈਣੀ ਨਹੀਂ, ਆਪਣੀ ਸਰਕਾਰ ਤੇ ਯੂਨੀਵਰਸਿਟੀਆਂ ਕਹਿ ਰਹੇ। ਮੈਂ ਵੀ ਇਹੀ ਕਹਿੰਦਾ ਕਿ ਪੀ ਆਰ ਇੱਕ ਸੌ ਛੱਬੀ ਲਾਓ, ਬਹੁਤ ਵਧੀਆ ਵੈਰਾਈਟੀ ਆ, ਬਹੁਤ ਵਧੀਆ ਝਾੜ ਆ, ਥੋੜੇ ਜਿਹੇ ਸਮੇਂ 'ਚ ਪੱਕ ਜਾਂਦੇ, ਨਾਲੇ ਆਪਣੀ ਜ਼ਮੀਨ ਦੇ ਵਿੱਚ ਜਾਨ ਪੈਂਦੀ ਆ, ਕਣਕ ਦਾ ਝਾੜ ਵੀ ਵੱਧਦਾ। ਪਰੰਤੂ ਸ਼ੈਲਰ ਵਾਲੇ ਕਹਿ ਰਹੇ ਅਸੀਂ ਛੱਬੀ ਲੈਣੀ ਨਹੀਂ, ਤੁਸੀਂ Pusa ਚੁਤਾਲੀ ਲਾਓ। ਸਰਕਾਰਾਂ ਕਹਿ ਰਹੀਆਂ ਅਸੀਂ Pusa ਚੁਤਾਲੀ ਲੱਗਣ ਨਹੀਂ ਦੇਣਾ, ਪੂਰੀ ਤਰ੍ਹਾਂ ਬੈਨ ਕਰ ਦਿੱਤਾ। ਹੁਣ ਕਿਸਾਨ ਜਾਵੇ ਤਾਂ ਜਾਵੇ ਕਿੱਧਰ? ਮੇਰੇ ਕੋਲ ਹਜੇ ਤੱਕ ਵੀ ਫੋਨ ਆ ਰਹੇ ਆ ਕਿ ਅਸੀਂ ਪਿਛਲੇ ਸਾਲ ਪੀ ਆਰ ਇੱਕ ਸੌ ਛੱਬੀ ਲਗਾਈ ਸੀ, ਮੰਡੀ ਦੇ ਵਿੱਚ ਕਿਸੇ ਨੇ ਖਰੀਦੀ ਹੋਈ ਨਹੀਂ। ਹੁਣ ਉੱਥੇ ਕਿਸਾਨ ਕਰੇ ਤਾਂ ਕਰੇ ਕੀ, ਮੈਨੂੰ ਸਮਝ ਨਹੀਂ ਆਉਂਦੀ। ਤਾਂ ਹੁਣ ਮੈਂ ਪੰਜਾਬ ਸਰਕਾਰ ਨੂੰ ਇੱਕ ਅਪੀਲ ਕਰਦਾ ਕਿ ਇੱਕ ਸੌ ਚਾਲੀ, ਇੱਕ ਸੌ ਬਿਆਲੀ ਦਿਨਾਂ ਤੋਂ ਵੱਧ ਜਿੰਨੀਆਂ ਵੀ ਝੋਨੇ ਦੀਆਂ ਵੈਰਾਈਟੀਆਂ, ਬਾਸਮਤੀ ਆ ਚਾਹੇ ਹਾਈਬ੍ਰਿਡ ਝੋਨਾ, ਸਾਰੀਆਂ ਹੀ ਬੈਨ ਕਰ ਦਿੱਤੀਆਂ ਨੇ। ਇਹਦੇ ਵਿੱਚ Pusa ਚੁਤਾਲੀ ਵੀ ਵਿੱਚ ਹੀ ਆਜੂ, ਇਹਦੇ ਵਿੱਚ ਪੀਲੀ ਪੂਸਾ, ਡੋਗਰ ਪੂਸਾ, ਹਾਈਬ੍ਰਿਡ ਵੈਰਾਈਟੀਆਂ ਜਿਵੇਂ ਅਠਾਈ ਪੀ ਸਤਾਹਠ ਆ, ਜਾਂ ਫਿਰ ਹੋਰ ਬਾਸਮਤੀ ਵੈਰਾਈਟੀਆਂ ਜਿਵੇਂ ਮੁੱਛਲ ਚੌਦਾਂ ਸੌ ਇੱਕ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸਮਾਂ ਲੈਂਦੀ ਹੈ। ਇੱਥੋਂ ਤੱਕ ਕਿ ਆਪਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਪੀ ਆਰ ਇੱਕ ਸੌ ਬਾਈ ਉਹ ਵੀ ਇਸ ਦੇ ਵਿੱਚ ਹੀ ਆ ਜਾਵੇ, ਕਿਉਂਕਿ ਉਹ ਵੀ ਪੱਕਣ ਦੇ ਵਿੱਚ ਇੱਕ ਸੌ ਸੰਤਾਲੀ, ਇੱਕ ਸੌ ਅੜਤਾਲੀ ਦਿਨ ਲੈਂਦੀ ਆ। ਤਾਂ ਹੁਣ ਦੋਸਤੋ, ਜੇਕਰ ਤੁਸੀਂ ਅਜਿਹਾ ਫੈਸਲਾ ਕਰਦੇ ਹੋ ਤਾਂ ਆਪਣੇ ਕਿਸਾਨ ਬਹੁਤ ਜ਼ਿਆਦਾ ਖੁਸ਼ ਹੋਣਗੇ, ਤੁਹਾਡੇ ਫੈਸਲੇ ਦਾ ਸਵਾਗਤ ਕਰਨਗੇ ਕਿ ਇਹ ਇੱਕ ਚੰਗਾ ਫੈਸਲਾ ਕੀਤਾ। ਪਰੰਤੂ ਇੱਕੋ ਹੀ ਝੋਨੇ ਦੀ ਕਿਸਮ ਦੇ ਪਿੱਛੇ ਪੈ ਜਾਣਾ ਇਹ ਕੋਈ ਬਹੁਤਾ ਜ਼ਿਆਦਾ ਚੰਗਾ ਫੈਸਲਾ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਪ੍ਰਾਈਵੇਟ ਵੈਰਾਈਟੀਆਂ ਬਹੁਤ ਜ਼ਿਆਦਾ, ਜੋ ਕਿ ਬਹੁਤ ਹੀ ਜ਼ਿਆਦਾ ਮਹਿੰਗੇ ਮਹਿੰਗੇ ਭਾਅ ਉੱਪਰ ਆਪਣੇ ਸੀਡ ਵੇਚ ਰਹੇ ਆ ਤੇ ਟਾਈਮ ਵੀ ਬਹੁਤ ਜ਼ਿਆਦਾ ਲੈ ਕੇ ਜਾਂਦੇ ਆ, ਤੇ ਵਿੱਚ ਵਿੱਚ ਤਾਂ ਅਜਿਹੀਆਂ ਵੈਰਾਈਟੀਆਂ ਜਿਨ੍ਹਾਂ ਨੂੰ ਬਿਮਾਰੀਆਂ ਵੀ ਬਹੁਤ ਜ਼ਿਆਦਾ ਆਉਂਦੀਆਂ ਤੇ ਚੰਗੀਆਂ ਭਾਰੀਆਂ ਮਾੜੀਆਂ ਜ਼ਮੀਨਾਂ ਦੇ ਵਿੱਚ ਕਾਮਯਾਬ ਆ, ਉਹ ਧੜਾ ਧੜ ਵਿਕ ਰਹੇ ਆ। ਇਸ ਤੋਂ ਇਲਾਵਾ ਜੇਕਰ ਆਪਾਂ ਪੰਜਾਬ ਬਚਾਉਣਾ, ਪੰਜਾਬ ਦਾ ਪਾਣੀ ਬਚਾਉਣਾ, ਤਾਂ ਮੱਕੀ ਵੀ ਬੈਨ ਕਰਨੀ ਚਾਹੀਦੀ ਹੈ, ਜਾਂ ਫਿਰ ਜਿੱਥੇ ਜਿਹੜੇ ਖੇਤਾਂ ਦੇ ਵਿੱਚ ਮੱਕੀ ਲਾ ਲਈ ਉੱਥੇ ਝੋਨਾ ਨਾ ਲਾਓ, ਹੋਰ ਕੀ ਫਸਲ ਲਗਾਓ।
ਅਜਿਹੇ ਫੈਸਲੇ ਆਪਣੇ ਪੰਜਾਬ ਸਰਕਾਰ ਨੂੰ ਕਰਨੇ ਚਾਹੀਦੇ ਆ। ਇੱਕੋ ਵੈਰਾਈਟੀ ਦੇ ਪਿੱਛੇ ਪੈ ਜਾਣਾ ਇਹ ਕੋਈ ਬਹੁਤੀ ਜ਼ਿਆਦਾ ਚੰਗੀ ਗੱਲ ਨਹੀਂ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।